ਹਾਂਜੀ, ਅੱਜ ਆਪਾਂ ਬਣਾਵਾਂਗੇ ਸ਼ੱਕਰ ਦੀ ਚੂਰੀ। ਅੱਜ ਦਿਨ ਸੀਗਾ ਸੰਡੇ, ਬੱਚੇ ਕਹਿੰਦੇ ਸੀ ਸ਼ੱਕਰ ਦੀ ਚੂਰੀ ਖਾਣੀ ਆ। ਸਭ ਤੋਂ ਪਹਿਲਾਂ ਆਪਾਂ ਚੂਰੀ ਨੂੰ ਜਿਹੜੀ ਕੁੱਟਣੀ ਆ, ਉਹ ਇਸ ਤਰ੍ਹਾਂ ਆਪਾਂ ਬਰੀਕ ਬਰੀਕ ਬਰਕੀਆਂ ਰੋਟੀ ਦੀਆਂ ਕਰ ਲੈਣੀਆਂ ਨੇ। ਆਪਾਂ ਬਰੀਕ ਬੁਰਕੀਆਂ ਕਰ ਲੈਤੀਆਂ ਨੇ ਜੀ। ਹੁਣ ਆਪਾਂ ਇਹਦੇ ਵਿੱਚ ਸ਼ੱਕਰ ਆ ਜਿਹੜੀ ਉਹ ਪਾ ਦਿਆਂਗੇ। ਸ਼ੱਕਰ ਲੈਤੇ ਜੀ ਆਪਾਂ ਪਾ। ਹੁਣ ਪਹਿਲਾਂ ਸ਼ੱਕਰ ਦੇ ਵਿੱਚ ਜਿਹੜੀ ਕਿ ਚੂਰੀ ਆ ਉਹ ਮਿਕਸ ਕਰਾਂਗੇ ਆਪਾਂ ਚੰਗੀ ਤਰ੍ਹਾਂ। ਇਸ ਤਰ੍ਹਾਂ ਹੀ ਆਪਾਂ ਸ਼ੱਕਰ ਦੀ ਚੂਰੀ ਜਿਹੜੀ ਉਹ ਬਣਾ ਸਕਦੇ ਹਾਂ ਵਧੀਆ। ਸ਼ੱਕਰ ਆ ਜਿਹੜੀ ਜੀ ਉਹ ਆਪਾਂ ਚੂਰੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤੀ ਆ। ਹੁਣ ਆਪਾਂ ਜਿਹੜਾ ਕਿ ਘਿਓ ਆ ਉਹ ਪਾ ਦੇਵਾਂਗੇ। ਜਿਹੜੀ ਸ਼ੱਕਰ ਦੀ ਚੂਰੀ ਹੁੰਦੀ ਆ ਉਹ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ ਗਈ। ਹੁਣ ਆਪਾਂ ਇਸ ਦੇ ਵਿੱਚ ਜਿਹੜਾ ਘਿਓ ਗਰਮ ਕੀਤਾ ਹੋਇਆ ਇਹ ਆਪਾਂ ਪਾ ਦੇਣਾ ਗਾ, ਕਿਉਂਕਿ ਜਿੰਨਾ ਆਪਾਂ ਸ਼ੱਕਰ ਦੀ ਚੂਰੀ ਦੇ ਵਿੱਚ ਘਿਓ ਪਾਵਾਂਗੇ ਜ਼ਿਆਦਾ, ਉਨਾ ਹੀ ਇਹ ਟੇਸਟੀ ਬਣ ਜਾਂਦੀ ਹੁੰਦੀ ਆ। ਲੋ ਜੀ, ਆਪਣੀ ਚੂਰੀ ਹੋ ਗਈ ਰੈਡੀ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।